ਤੁਸੀਂ ਜੁੜੇ ਹੋ ਹੱਕ ਸੱਚ ਚੈਨਲ ਦੇ ਨਾਲ। ਅੱਜ ਦੱਸ ਰਹੇ ਹਾਂ ਤੁਹਾਨੂੰ ਮਾਨਸਾ ਮੰਡੀ ਦੇ ਸਬਜ਼ੀ ਮੰਡੀ ਦੇ ਭਾਅ। ਕੱਦੂ ਵਿਕਿਆ ਜੀ 10 ਰੁਪਏ ਤੋਂ 15 ਰੁਪਏ ਤੱਕ। ਤੋਰੀ ਵਿਕੀ ਹੈ ਜੀ 35 ਤੋਂ 40 ਰੁਪਏ ਕਿਲੋ। ਫੁੱਲ ਗੋਭੀ ਵਿਕੀ ਹੈ ਜੀ 60 ਤੋਂ 70 ਰੁਪਏ ਕਿਲੋ ਜੀ। ਪੱਤ ਗੋਭੀ ਵਿਕੀ ਹੈ ਜੀ 35 ਤੋਂ 40 ਰੁਪਏ। ਮਿਰਚ ਛੋਟੀ ਵਿਕੀ ਹੈ ਜੀ ਤੋਤੇ ਰੰਗੀ 50 ਤੋਂ 60 ਰੁਪਏ ਜੀ। ਲਾਲ ਮਿਰਚ ਵਿਕੀ ਹੈ ਜੀ 30 ਤੋਂ 40 ਰੁਪਏ। ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਵਿਕੀ ਹੈ ਜੀ 70 ਤੋਂ 80 ਰੁਪਏ ਕਿਲੋ ਜੀ। ਪਿਆਜ਼, ਸੁੱਕਾ ਪਿਆਜ਼ ਵਿਕਿਆ ਜੀ 45 ਤੋਂ 47 ਰੁਪਏ ਜੀ। ਹਰਾ ਪਿਆਜ਼, ਹਰਾ ਪਿਆਜ਼ ਭੂਖਾਂ ਵਾਲਾ 30 ਤੋਂ 35 ਰੁਪਏ ਕਿਲੋ ਜੀ। ਆਲੂ ਚਿੱਟਾ, ਚਿੱਟਾ ਆਲੂ ਵਿਕਿਆ ਜੀ 21 ਤੋਂ 23 ਰੁਪਏ ਕਿਲੋ ਜੀ। ਲਾਲ ਆਲੂ, ਲਾਲ ਆਲੂ ਵਿਕਿਆ ਜੀ 23 ਤੇ 24 ਰੁਪਏ ਕਿਲੋ ਜੀ। ਆਲੂ ਡਾਇਮੰਡ, ਡਾਇਮੰਡ ਆਲੂ ਵਿਕਿਆ ਜੀ 25 ਤੋਂ 26 ਰੁਪਏ ਤੱਕ ਜੀ। ਪੱਕਾ ਚੌਲਾ, ਪੱਕਾ ਚੌਲਾ ਵਿਕਿਆ ਜੀ 60 ਤੋਂ 70 ਰੁਪਏ। ਕੱਚਾ ਚੌਲਾ ਵਿਕਿਆ ਜੀ 80 ਤੋਂ 90 ਰੁਪਏ ਕਿਲੋ ਜੀ। ਰਾਏ ਚਿੱਬੜ 25 ਤੋਂ 30 ਰੁਪਏ ਜੀ। ਪੇਠਾ ਵਿਕਿਆ ਜੀ, ਪੇਠਾ ਵਿਕਿਆ ਜੀ 12 ਤੋਂ 15 ਰੁਪਏ ਕਿਲੋ। ਲਾਲ ਟਮਾਟਰ ਵਿਕਿਆ ਜੀ, ਲਾਲ ਟਮਾਟਰ ਵਿਕਿਆ ਜੀ 35 ਤੋਂ 38 ਰੁਪਏ ਕਿਲੋ ਜੀ। ਹਰਾ ਮਟਰ, ਹਰਾ ਮਟਰ ਵਿਕਿਆ ਜੀ 130 ਤੋਂ 140 ਰੁਪਏ। ਦੇਸੀ ਖੀਰਾ, ਦੇਸੀ ਖੀਰਾ 20 ਤੋਂ 25 ਰੁਪਏ ਕਿਲੋ ਜੀ। ਚਾਈਨਾ ਖੀਰਾ 35 ਤੋਂ 40 ਰੁਪਏ। ਭਿੰਡੀ ਵਿਕੀ ਹੈ ਜੀ 35 ਤੋਂ 40 45 ਦਾ ਭਾਅ ਜੀ। ਗੋਲ ਬੈਂਗਣੀ, ਚੂਚਾ ਬੈਂਗਣੀ, ਚੂਚਾ ਬੈਂਗਣੀ ਵਿਕੀ ਹੈ ਜੀ 30 ਤੋਂ 35 ਰੁਪਏ ਕਿਲੋ ਜੀ। ਲੰਮੀ ਬੈਂਗਣੀ ਵਿਕੀ ਹੈ ਜੀ, ਉਹ ਵੀ 30 ਤੋਂ 35 ਰੁਪਏ ਜੀ। ਬਤਾਊਂ ਬੈਂਗਣ ਉਹ ਵਿਕਿਆ ਜੀ 25 ਤੋਂ 30 ਰੁਪਏ। ਗਵਾਰਾ ਵਿਕਿਆ ਜੀ, ਗਵਾਰਾ, ਗਵਾਰਾ 160 ਤੋਂ ਲਾ ਕੇ 180 ਰੁਪਏ ਤੱਕ ਜੀ। ਮੂਲੀ ਵਿਕੀ ਹੈ ਜੀ, ਮੂਲੀ ਵਿਕੀ ਹੈ ਜੀ 35 ਤੋਂ 40 ਰੁਪਏ। ਗਾਜਰ ਵਿਕੀ ਹੈ ਜੀ 20 ਤੋਂ 25 ਰੁਪਏ ਕਿਲੋ ਜੀ। ਅਰਬੀ, ਅਰਬੀ ਦਾ ਭਾਅ ਰਿਹਾ ਜੀ ਅੱਜ 50 ਤੋਂ 55 ਰੁਪਏ ਜੀ। ਕਚਾਲੂ ਵਿਕਿਆ ਜੀ 15 ਤੋਂ 20 ਰੁਪਏ ਕਿਲੋ ਜੀ। ਆਦਾ 80 ਤੋਂ 90 ਰੁਪਏ ਜੀ। ਲਸਣ 310 ਤੋਂ ਲਾ ਕੇ 320 ਰੁਪਏ ਤੱਕ ਜੀ। ਪਰਮਨ ਮਿਲਿਆ ਜੀ 40 ਤੋਂ 45।